ਦਸ ਕਰੋੜ ਰੁਪਏ ਦਿਓ, ਨਹੀਂ ਤਾਂ ਮਿੱਟੀ 'ਚ ਮਿਲਾ ਦੇਵਾਂਗੇ। ਇਹ ਸ਼ਬਦ ਨੇ B Praak ਲਈ ਇਸਤੇਮਾਲ ਹੋਏ ਗੈਂਗਸਟਰ ਅਰਜੁਨ ਬਿਸ਼ਨੋਈ ਦੇ। ਅ, ਸਤਿ ਸ਼੍ਰੀ ਅਕਾਲ, India News Punjab ਦਾ ਡਿਜੀਟਲ ਪਲੇਟਫਾਰਮ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ। ਤੇ ਜਿਹੜੀ ਇਹ ਗੱਲ ਮੈਂ ਸ਼ੁਰੂਆਤ 'ਚ ਕਹੀ, ਇਹ ਖਬਰ ਅੱਜ ਸਵੇਰ ਤੋਂ ਸੋਸ਼ਲ ਮੀਡੀਆ ਦੇ ਉੱਤੇ ਅ, ਇੱਕ ਸਟਾਰਮ ਦੇ ਵਾਂਗ ਫੈਲੀ ਹੋਈ ਹੈ, ਜਿੱਥੇ ਇਹ ਦਾਅਵੇ ਕੀਤੇ ਗਏ ਨੇ, ਐਨਆਈ ਦੀ ਰਿਪੋਰਟ ਦੇ ਵੱਖੋਂ ਇਹ ਚੀਜ਼ ਕਹੀ ਗਈ ਹੈ ਕਿ ਗੈਂਗਸਟਰ ਅਰਜੁਨ ਬਿਸ਼ਨੋਈ, ਜੋ ਕਿ ਕਿਤੇ ਨਾ ਕਿਤੇ ਲਾਰੈਂਸ ਬਿਸ਼ਨੋਈ ਗੈਂਗ ਤੋਂ ਤਾਲੁਕ ਰੱਖਦਾ ਹੈ, ਉਸਨੇ ਅ, ਮਸ਼ਹੂਰ ਪੰਜਾਬੀ ਗਾਇਕ, ਬਾਲੀਵੁੱਡ ਦੇ ਵੀ ਸਿੰਗਰ ਹੈਗੇ ਨੇ B Praak, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਐਕਸਟੋਰਸ਼ਨ ਕਾਲ ਉਹਨਾਂ ਨੂੰ ਕੀਤਾ ਗਿਆ ਹੈ। ਦਰਅਸਲ B Praak ਨੂੰ ਨਹੀਂ, ਬਲਕਿ B Praak ਦੇ ਨਜ਼ਦੀਕੀ ਜਿਹੜੇ ਹੈਗੇ ਨੇ ਆਪਣੇ ਉਹਨਾਂ ਦੇ ਦੋਸਤ ਦਿਲਨੂਰ, ਦਿਲਨੂਰ ਨੂੰ ਇਹ ਕਾਲ ਆਇਆ ਹੈ ਐਕਸਟੋਰਸ਼ਨ ਲਈ ਕਿ B Praak ਨੂੰ ਕਹੋ ਕਿ ਸਾਨੂੰ ਅ, ਦਸ ਕਰੋੜ ਰੁਪਏ ਦੇ ਦੇਵੇ, ਇੱਕ ਹਫਤਾ ਹੈ ਤੁਹਾਡੇ ਕੋਲ, ਜੇ ਤੁਸੀਂ ਦਸ ਕਰੋੜ ਨਹੀਂ ਦਿੰਦੇ ਹੋ ਤੇ ਤੁਹਾਨੂੰ ਵਾਧੂ ਨੁਕਸਾਨ ਪਹੁੰਚਾਇਆ ਜਾਵੇਗਾ। ਤੇ ਇਸ ਦੇ ਉੱਤੇ ਆਪਾਂ ਗੱਲ ਕਰਾਂਗੇ ਸਾਡੇ ਨਿਊਜ਼ ਰੂਮ ਦੇ ਵਿੱਚ ਮੌਜੂਦ ਲੋਕਾਂ ਦੇ ਨਾਲ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਕਲਾਕਾਰਾਂ ਨੂੰ ਲੈ ਕੇ, ਪੰਜਾਬ ਦੇ ਭਾਵੇਂ ਉਹ ਸਿੰਗਰਸ ਹੋਣ, ਆਰਟਿਸਟ ਹੋਣ, ਐਕਟਰਸ ਹੋਣ, ਇਹ ਜਿਹੜੇ ਐਕਸਟੋਰਸ਼ਨ ਕਾਲਸ ਨੇ, ਗੈਂਗਸਟਰਾਂ ਦੀ ਜਿਹੜੀ ਧਮਕੀਆਂ ਨੇ, ਇਹ ਕਿਉਂ ਵੱਧਦੀਆਂ ਜਾ ਰਹੀਆਂ ਨੇ, ਇਸ ਦੇ ਪਿੱਛੇ ਕੀ ਕਾਰਨ ਨੇ ਤੇ ਇਹ ਕਦੋਂ ਕੁ ਖਤਮ ਹੋਣਗੇ, ਉਹਨਾਂ ਦਾ ਇਹਨਾਂ ਦੇ ਬਾਰੇ ਕੀ ਕਹਿਣਾ ਹੈ। ਤੋ ਫਿਲਹਾਲ ਅ, ਆਪਣਾ ਆਪਾਂ ਪੰਜਾਬ ਡੈਸਕ ਤੇ ਮੌਜੂਦ ਨੇ, ਆਰਤੀ ਸਾਡੇ ਨਾਲ ਹੈ। ਆਰਤੀ, ਅੱਜ ਸਵੇਰ ਤੋਂ ਇੱਕ ਖਬਰ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਬਾਲੀਵੁੱਡ ਸਿੰਗਰ ਨੇ B Praak, ਕਾਫੀ ਉਹਨਾਂ ਦੇ ਸੁਪਰ ਹਿੱਟ ਟਰੈਕਸ ਦਿੱਤੇ ਨੇ ਉਹਨਾਂ ਨੇ ਇਸ ਇੰਡਸਟਰੀ ਨੂੰ, ਤੇ ਉਹਨਾਂ ਨੂੰ ਅੱਜ ਸਵੇਰੇ ਉਹਨਾਂ ਤੋਂ ਜੁੜੀ ਇਹ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਤੋਂ ਐਕਸ- ਉਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਇਆ ਹੈ। ਉਹਨਾਂ ਦੇ ਨਜ਼ਦੀਕੀ ਦਿਲਨੂਰ ਉਹਨਾਂ ਦੇ ਫਰੈਂਡ ਹੈਗੇ ਨੇ, ਉਹ ਵੀ ਸਿੰਗਰ ਹੈਗੇ ਨੇ ਦਿਲਨੂਰ, ਉਹਨਾਂ ਨੂੰ ਕਾਲ ਆਇਆ ਹੈ ਕਿ ਦਸ ਕਰੋੜ ਰੁਪਏ ਦਿਓ, ਇੱਕ ਹਫ਼ਤੇ ਦਾ ਟਾਈਮ ਹੈ, ਜੇ ਤੁਸੀਂ ਇਹ ਦਸ ਕਰੋੜ ਨਹੀਂ ਦਿੰਦੇ ਹੋ ਤੇ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਵੇਗਾ, ਤੁਹਾਨੂੰ ਵਾਧੂ ਨੁਕਸਾਨ ਪਹੁੰਚਾਇਆ ਜਾਵੇਗਾ। ਤੇ ਇਹ ਗੈਂਗਸਟਰਾਂ ਦੇ ਜਿਹੜੇ ਕਾਲ ਨੇ ਐਕਸਟੋਰਸ਼ਨ ਨੂੰ ਲੈ ਕੇ ਕਲਾਕਾਰਾਂ ਤੋਂ, ਇਹ ਜਿਹੜਾ ਮਾਮਲਾ ਹੈ ਵੱਧਦਾ ਜਾ ਰਿਹਾ ਹੈ, ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਅ, ਸਿਮਰਨ, ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਸਿੰਗਰ ਨੂੰ ਜਾਨ ਤੇ ਮਾਰਨੇ ਦੀ ਧਮਕੀ ਮਿਲੀ ਹੈ। ਇਸ ਤੋਂ ਪਹਿਲੇ ਵੀ ਗੈਂਗਸਟਰ ਜੋ ਅ, ਹੈ ਉਹ ਸਿੰਗਰਾਂ ਨੂੰ ਧਮਕੀ ਦਿੰਦੇ ਹੀ ਰਹੇ ਹੈ ਕਿ ਅਗਰ ਤੁਸੀਂ ਪੈਸੇ ਨਹੀਂ ਦਿੱਤੇ ਤਾਂ ਤੁਹਾਨੂੰ ਜਾਨ ਤੇ ਮਾਰ ਦੇਂਗੇ, ਹੈ ਨਾ? ਤਾਂ ਬਹੁਤ ਵੱਡੀ ਸਮੱਸਿਆ ਨੇ, ਕਿਉਂਕਿ ਆਉਣੇ ਵਾਲੇ ਯੁਵਾ ਜਿਹੜੇ ਯੂਥ ਨੇ, ਉਹ ਵੀ ਸਿੰਗਰ ਬਣਨਾ ਚਾਹੁੰਦੇ ਨੇ। ਅਗਰ ਇਸੀ ਤਰ੍ਹਾਂ ਲਗਾਤਾਰ ਅ, ਜੋ ਸਿੰਗਰਸ ਹੈ ਉਹਨਾਂ ਨੂੰ ਧਮਕੀਆਂ ਮਿਲਦੀ ਰਹੀ ਤਾਂ ਕੋਈ ਵੀ ਇਨਸਾਨ ਸਿੰਗਰ ਬਣਨੇ ਤੋਂ ਪਹਿਲੇ ਦਸ ਵਾਰੀ ਸੋਚੇਗਾ। ਤੇ ਸਭ ਤੋਂ ਬੜਾ ਸਵਾਲ ਹੈ ਕਿ ਹਾਲੀ ਤੱਕ ਅ, ਜੋ ਇਸ ਤਰੀਕੇ ਦਾ ਮੁੱਦਾ ਸਾਹਮਣੇ ਆ ਰਿਹਾ, ਉਸ 'ਪਾ ਕੋਈ ਬੜਾ ਐਕਸ਼ਨ ਨਹੀਂ ਲਿਆ ਗਿਆ ਹੈ, ਤੇ ਜਿਹੜੀ ਇਹ ਅ, ਜਿਹੜੇ ਇਹ ਮਾਮਲੇ ਆ ਔਰ ਜ਼ਿਆਦਾ ਵੱਧ ਰਹੇ ਨੇ। B Praak ਬਹੁਤ ਬੜੀ ਹਸਤੀ ਨੇ ਤੇ ਬਹੁਤ ਬਾਲੀਵੁੱਡ ਹੋ ਚਾਹੇ ਪੰਜਾਬ ਹੋ, ਦੋਨਾਂ ਵਿੱਚ ਉਹਨਾਂ ਨੇ ਆਪਣਾ ਅ, ਬਹੁਤ ਵੱਡਾ ਨਾਮ ਕਮਾਇਆ ਹੈ, ਤੇ ਜੇ ਉਹਨਾਂ ਨੂੰ ਐਡੀ ਵੱਡੀ ਧਮਕੀ ਮਿਲ ਸਕਦੀ ਹੈ ਤੇ ਆਪਾਂ ਅ, ਜਿਹੜੇ ਆਮ ਇਨਸਾਨ ਨੇ ਉਹਨਾਂ ਨਾਲ ਉਹਨਾਂ ਦੀ ਤਾਂ ਤੁਸੀਂ ਗੱਲ ਹੀ ਨਹੀਂ ਕਰ ਸਕਦੇ। ਤੇ ਤੁਸੀਂ ਸੋਚ ਰਹੇ ਹੋ ਕਿ ਇਸ ਤੋਂ ਪਹਿਲੇ ਵੀ ਸਿੱਧੂ ਮੂਸੇਵਾਲੇ ਦੇ ਨਾਲ ਐਡੀ ਬੜੀ ਘਟਨਾ ਹੋ ਗਈ ਹੈ ਨਾ, ਉਸ ਤੇ ਹਲੀ ਜ਼ਿਆਦਾ ਟਾਈਮ ਨਹੀਂ ਹੋਇਆ ਤੇ ਹੁਣ ਬੀ ਪਰਾਕ ਨੂੰ ਵੀ ਐਡੀ ਬੜੀ ਧਮਕੀ ਮਿਲੀ। ਇਸ ਤੋਂ ਪਹਿਲੇ ਬਹੁਤ ਸਾਰੇ ਸਿੰਗਰਸ ਨੇ ਵੱਡੇ, ਪੰਜਾਬ ਦੇ ਵੱਡੇ ਕਲਾਕਾਰ, ਜਿਨ੍ਹਾਂ ਨੂੰ ਇਹ ਧਮਕੀਆਂ ਮਿਲੀਆਂ, ਲੇਕਿਨ ਉਸ ਤੋਂ ਬਾਅਦ ਹੁਣ ਜਿਹੜੇ ਬੀ ਪਰਾਕ ਹੈ, ਇੰਨੇ ਵੱਡੇ ਸਿੰਗਰ, ਉਹਨਾਂ ਨੂੰ ਵੀ ਜਾਨ ਤੇ ਮਾਰਨੇ ਦੀ ਧਮਕੀ ਮਿਲੀ ਹੈ। ਨਾਲੇ ਸਾਫ਼ ਤੌਰ 'ਤੇ ਕਾਲ 'ਤੇ ਇਹ ਕਿਹਾ ਗਿਆ ਹੈ ਕਿ ਅਗਰ ਦਸ ਲੱਖ, ਦਸ ਕਰੋੜ, ਹਾਂ, ਦਸ ਕਰੋੜ ਨਹੀਂ ਦਿਏ ਤਾਂ ਮਿੱਟੀ ਤੇ ਮਿਲਾ ਦੇਵਾਂਗੇ।
ਦਸ ਕਰੋੜ।
ਤਾਂ ਬਹੁਤ ਵੱਡੀ ਗੱਲ ਹੈ ਸਿਮਰਨ।
ਜੀ ਬਿਲਕੁਲ, ਬਹੁਤ ਵੱਡੀ ਗੱਲ ਹੈ ਤੇ ਗੌਰਤਲਬ ਹੈ ਕਿ ਇਹ ਕਾਲ ਜਿਹੜਾ ਹੈ ਦਿਲਨੂਰ, ਜਿਹੜੇ ਉਹਨਾਂ ਦੇ ਫਰੈਂਡ ਹੈਗੇ ਨੇ, ਸਿੰਗਰ ਹੈਗੇ ਨੇ, ਉਹਨਾਂ ਨੂੰ ਕੁਝ ਦੇ ਕਾਫੀ ਦਿਨਾਂ ਪਹਿਲਾਂ ਪੰਜ ਜਨਵਰੀ ਨੂੰ ਮੇਰੇ ਖਿਆਲ ਨਾਲ ਪਹਿਲੇ ਦੋ ਕਾਲ ਆਉਂਦੇ ਨੇ, ਉਹ ਨਹੀਂ ਰਿਸੀਵ ਕਰਦੇ। ਇੰਟਰਨੈਸ਼ਨਲ ਨੰਬਰ ਤੋਂ ਇਹ ਕਾਲ ਆਏ। ਉਸ ਤੋਂ ਬਾਅਦ ਛੇ ਜਨਵਰੀ ਨੂੰ ਫਿਰ ਤੋਂ ਕਾਲ ਆਇਆ ਤੇ ਦਿਲਨੂਰ ਨੇ ਰਿਸੀਵ ਕੀਤਾ ਇਹ ਕਾਲ, ਤੇ ਰਿਸੀਵ ਕਰਕੇ ਜਦ ਉਹਨਾਂ ਨੂੰ ਗੱਲਾਂ ਲੱਗੀਆਂ ਕਿ ਕੁਝ ਗੱਲਾਂ ਸਸਪੀਸ਼ੀਅਸ ਹੈਗੀਆਂ ਨੇ, ਉਹਨਾਂ ਨੇ ਤੁਰੰਤ ਕਾਲ ਕੱਟ ਕਰ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੌਇਸ ਨੋਟ ਆਇਆ। ਵੌਇਸ ਨੋਟ ਦੇ ਵਿੱਚ ਬੰਦੇ ਨੇ ਕਿਹਾ ਕਿ ਹੈਲੋ, ਮੈਂ ਅਰਜੁਨ ਬਿਸ਼ਨੋਈ ਬੋਲ ਰਿਹਾ। ਦੱਸ ਦੇਵਾਂ ਕਿ ਅਰਜੁਨ ਬਿਸ਼ਨੋਈ ਜੋ ਨੇ ਉਹ ਕਿਤੇ ਨਾ ਕਿਤੇ ਲਾਰੈਂਸ ਬਿਸ਼ਨੋਈ ਗੈਂਗ ਤੋਂ ਤਾਲੁਕ ਰੱਖਦੇ ਨੇ। ਇਸ ਵੇਲੇ ਉਹ ਅਬਰੋਡ ਫੋਰਨ 'ਚ ਲੁਕੇ ਹੋਏ ਨੇ ਬਾਹਰ ਕਿਤੇ, ਹੈ ਨਾ? ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਦਸ ਕਰੋੜ ਰੁਪਏ ਚਾਹੀਦੇ ਨੇ, ਨਹੀਂ ਤਾਂ ਜਾਨੋਂ ਮਿੱਟੀ 'ਚ, ਮਤਲਬ ਇਹ ਪਾਰਟਿਕੂਲਰ ਵਰਡ ਨਹੀਂ ਯੂਜ਼ ਕੀਤਾ ਗਿਆ ਜਿਹੜੀ ਏ ਐਨ ਆਈ ਦੀ ਰਿਪੋਰਟ ਆਈ ਹੈ ਉਸ ਦੇ ਵਿੱਚ ਜਿਹੜਾ ਲਿਖਿਆ ਗਿਆ ਹੈ, ਬਟ ਕਿਤੇ ਨਾ ਕਿਤੇ ਫਿਰੌਤੀ ਹੀ ਮੰਗੀ ਗਈ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿੱਥੇ ਵੀ ਜਾਣਾ ਹੈ ਚੱਲ ਜਾਓ, ਪਰ ਤੁਹਾਡਾ ਨੇੜਲਾ ਵੀ ਕੋਈ ਜੇ ਬੰਦਾ ਸਾਨੂੰ ਮਿਲ ਜਾਂਦਾ ਉਸ ਨੂੰ ਵੀ ਅਸੀਂ ਨੁਕਸਾਨ ਪਹੁੰਚਾਣਗੇ। ਜੇ ਤੁਸੀਂ ਸਾਡਾ ਸਹਿਯੋਗ ਕਰੋਗੇ ਤਾਂ ਫਾਇਦੇ 'ਚ ਰਹੋਗੇ, ਨਹੀਂ ਤਾਂ ਨੁਕਸਾਨ ਪਹੁੰਚਾਣਗੇ। ਇਸ ਤੋਂ ਇਲਾਵਾ ਅਸੀਂ ਦੇਖਿਆ ਹੈ ਕਿ ਪਿੱਛੇ ਬੀਤੇ ਦਿਨਾਂ 'ਚ ਏ ਪੀ ਢਿੱਲੋਂ ਨੂੰ ਵੀ ਧਮਕੀਆਂ ਮਿਲੀਆਂ। ਕਿਉਂ ਮਿਲੀਆਂ? ਉਹ ਵੀ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਮਿਲੀਆਂ। ਉਸ ਦੇ ਵਿੱਚ ਵੀ ਕਿਹਾ ਗਿਆ ਕਿ ਕਿਉਂਕਿ ਏ ਪੀ ਢਿੱਲੋਂ ਦੀ ਨਜ਼ਦੀਕੀਆਂ ਸੀਗੀਆਂ ਸਲਮਾਨ ਖਾਨ ਦੇ ਨਾਲ, ਤੇ ਸਲਮਾਨ ਖਾਨ ਹਮੇਸ਼ਾ ਤੋਂ ਸ਼ੁਰੂਆਤ ਤੋਂ ਹੀ ਲਾਰੈਂਸ ਬਿਸ਼ਨੋਈ ਦੇ ਟਾਰਗੇਟ ਤੇ ਰਹੇ ਹੈ ਨਾ, ਤੇ ਉਹਨਾਂ ਤੋਂ ਜਦੋਂ ਵੀ ਕੋਈ ਸੈਲੀਬ੍ਰਿਟੀ ਜਾਂ ਕੋਈ ਸਿੰਗਰ ਹੋਵੇ ਜਾਂ ਕੋਈ ਵੀ ਹੋਵੇ, ਜਿਹੜੇ ਜਿਸ ਜਿਸ ਦੀ ਵੀ ਨਜ਼ਦੀਕੀ ਲਾਰੈਂਸ ਸਲਮਾਨ ਖਾਨ ਤੋਂ ਵੱਧਦੀ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਐਕਸਟੋਰਸ਼ਨ, ਐਕਸਟੋਰਸ਼ਨ ਤਾਂ ਨਹੀਂ ਪਰ ਮਾਰਨ ਦੀ ਧਮਕੀ ਮਿਲ ਜਾਂਦੀ ਹੈ।
ਟਾਰਗੇਟ ਤੇ ਰਹੇ
ਏ ਪੀ ਢਿੱਲੋਂ ਨੂੰ ਵੀ ਧਮਕੀ ਮਿਲੀ, ਉਹਨਾਂ ਦੇ ਕੈਨੇਡਾ ਸਥਿਤ ਜਿਹੜਾ ਘਰ ਸੀਗਾ ਉਹਦੇ ਬਾਹਰ ਫਾਇਰਿੰਗ ਹੋਈ, ਗੋਲੀਆਂ ਚਲਾਈਆਂ ਗਈਆਂ ਤੇ ਜਿਹੜੀ ਬਾਹਰ ਗੱਡੀਆਂ ਖੜੀਆਂ ਸੀਗੀਆਂ ਉਸ ਦੇ ਉਸ ਨੂੰ ਅੱਗ ਲਗਾ ਦਿੱਤੀ ਗਈ। ਤੇ ਕਿਤੇ ਨਾ ਕਿਤੇ ਪਹਿਲਾਂ ਵੀ ਇਹ ਘਟਨਾਵਾਂ ਵਾਪਰੀਆਂ ਨੇ, ਤੇ ਇਹ ਸਿੰਗਰਸ ਕਿਸ ਤਰੀਕੇ ਦੇ ਨਾਲ ਇਸ ਇੰਡਸਟਰੀ ਦੇ ਵਿੱਚ ਸਰਵਾਈਵ ਕਰਨਗੇ ਜੇ ਇੱਕ ਦੂਜੇ ਨਾਲ ਡੀਲਿੰਗ ਜ਼ਰੂਰੀ ਹੈ, ਭਾਵੇਂ ਕਿ ਬਾਲੀਵੁੱਡ ਦੇ ਵਿੱਚ ਬੰਦਾ ਤਰੱਕੀ ਕਿਵੇਂ ਕਰੇਗਾ, ਹੈ ਨਾ? ਤੇ ਇਸ ਦੇ ਬਾਰੇ ਕੀ ਕਹੋਗੇ, ਕਿਵੇਂ ਪ੍ਰੋਗਰੈਸ ਹੋਏਗੀ ਸਾਡੇ ਸਿੰਗਰਾਂ ਦੀ, ਕਿਉਂਕਿ ਸਿੱਧੀ ਧਮਕੀ ਆ ਜਾਂਦੀ ਹੈ, ਇਸ ਦੇ ਨਾਲ ਨਾ ਵਰਤੋ, ਉਸ ਦੇ ਨਾਲ ਨਾ ਵਰਤੋ, ਨਹੀਂ ਤਾਂ ਤੁਹਾਨੂੰ ਖਤਮ ਕਰ ਦਿੱਤਾ ਜਾਵੇਗਾ।
ਸਿਮਰਨ, ਇਹ ਸਿਰਫ ਪੰਜਾਬ ਦਾ ਮੁੱਦਾ ਨਹੀਂ ਹੈ। ਬਾਲੀਵੁੱਡ 'ਚ ਸਭ ਤੋਂ ਵੱਡਾ ਨਾਮ ਸਲਮਾਨ ਖਾਨ ਦਾ ਹੈ ਤੇ ਜੇ ਸਲਮਾਨ ਖਾਨ ਨੂੰ ਧਮਕੀ ਮਿਲ ਸਕਦੀ ਹੈ, ਬੀ ਪਰਾਕ ਨੂੰ ਧਮਕੀ ਮਿਲ ਸਕਦੀ ਹੈ, ਤੇ ਆਪਾਂ ਆਮ ਇਨਸਾਨ ਦੀ ਤਾਂ ਗੱਲ ਕਰ ਹੀ ਨਹੀਂ ਸਕਦੇ, ਹੈ ਨਾ? ਤੇ ਦੂਜੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਜਿਹੜੇ ਗੈਂਗਸਟਰ ਆ, ਉਹਨਾਂ ਦਾ ਕੌਨਫੀਡੈਂਸ, ਆਤਮ ਵਿਸ਼ਵਾਸ ਵੱਧ ਰਿਹਾ ਨਾ, ਇਸ ਤੇ ਆਉਣ ਵਾਲੀ ਜਿਹੜੀ ਪੀੜ੍ਹੀਆਂ, ਯੂਥ ਨੇ, ਉਹ ਵੀ ਸਿੰਗਰ ਬਣਨੇ ਤੇ ਪਹਿਲੇ ਇਸ ਜੋ जो हमारी ये इंडस्ट्री है उसमें पैर रखने से पहले बहुत बारी सोचेंगे कि कि ਤੁਸੀਂ ਸੋਚ ਸਕਦੇ ਹੋ ਕਿ ਆਉਣੇ ਵਾਲੇ ਯੂਥ ਤੇ ਕਿੰਨਾ ਜ਼ਿਆਦਾ ਇਫੈਕਟ ਇਸ ਚੀਜ਼ ਦਾ ਪੜੇਗਾ, ਕਿਉਂਕਿ ਹਰ ਇਨਸਾਨ ਨੂੰ ਡਰ ਰਹਿੰਦਾ ਕਿ ਮੇਰੀ ਫੈਮਿਲੀ, ਮੇਰੇ ਪਰਿਵਾਰ ਨੂੰ ਕੁਛ ਨਾ ਹੋ ਜੇ। ਤੇ ਜਿਸ ਤਰੀਕੇ ਦੇ ਧਮਕੀ ਮਿਲੀ ਹੈ, ਬਹੁਤ ਬੜਾ ਸਵਾਲ ਜੋ ਹੈ ਪ੍ਰਸ਼ਾਸਨ, ਸਰਕਾਰ ਤੇ ਵੀ ਖੜੀ ਕਰ ਰਹੀ ਹੈ ਕਿ ਅਭੀ ਤੱਕ ਗੈਂਗਸਟਰਵਾਦ ਜੋ ਹੈ ਉਹ ਆਪਣੇ ਇੰਡੀਆ 'ਚ, ਮੈਂ ਪੰਜਾਬ ਦੀ ਗੱਲ ਨਹੀਂ ਕਰਾਂਗੀ, ਪੂਰੇ ਇੰਡੀਆ 'ਚ ਹੀ ਬਣਿਆ ਹੋਇਆ ਹੈ। ਤੇ ਲੋਕਾਂ ਨੂੰ ਹੁਣ ਡਰ ਲੱਗ ਰਿਹਾ ਕਿ ਕੱਲ੍ਹ ਨੂੰ ਜੇ ਉਹਨਾਂ ਦੇ ਬੱਚੇ ਵੀ ਇੰਡਸਟਰੀ 'ਚ ਪੈਰ ਰੱਖੂਗੇ ਤੇ ਉਹਨਾਂ ਦੇ ਨਾਲ ਕੋਈ ਵਾਰਦਾਤ ਨਾ ਹੋ ਜਾਏ, ਕਿਉਂਕਿ ਸਿੱਧੂ ਮੂਸੇਵਾਲੇ ਦੀ ਡੈਥ ਦੇ ਬਾਅਦ ਤੇ ਹੀ ਇਹ ਜੋ ਸੀਨ ਨੇ ਉਹ ਚਲਦੇ ਜਾ ਰਹੇ ਨੇ, ਮਾਮਲੇ ਵੱਧਦੇ ਜਾ ਰਹੇ ਕਿ ਹਾਲੇ ਤੱਕ ਇਸ ਮਾਮਲੇ 'ਚ ਰੋਕ ਨਹੀਂ ਲੱਗੀ ਹੈ ਤੇ ਗੈਂਗਸਟਰ ਦਾ ਜੋ ਕੌਨਫੀਡੈਂਸ ਹੈ ਹੋਰ ਜ਼ਿਆਦਾ ਵੱਧਦਾ ਜਾ ਰਿਹਾ ਨੇ।
ਜੀ ਬਿਲਕੁਲ, ਗੈਂਗਸਟਰਾਂ ਦਾ ਕੌਨਫੀਡੈਂਸ ਵੱਧਦਾ ਜਾ ਰਿਹਾ ਹੈ। ਫਿਰ ਭਾਵੇਂ ਉਹ ਪੰਜਾਬੀ ਮਨੋਰੰਜਨ ਜਗਤ ਦੀ ਗੱਲ ਹੋਵੇ, ਬਾਲੀਵੁੱਡ ਦੀ ਗੱਲ ਹੋਵੇ ਜਾਂ ਫਿਰ ਗੱਲ ਹੋਵੇ ਕਬੱਡੀ ਦੇ ਮੈਦਾਨ ਦੀ। ਅਸੀਂ ਦੇਖਿਆ ਕਿ ਕਬੱਡੀ ਕਈ ਸਾਰੇ ਕਬੱਡੀ ਖਿਡਾਰੀਆਂ ਨੂੰ ਵੀ ਇਹਨਾਂ ਗੈਂਗਾਂ ਨੇ ਆਪਣਾ ਨਿਸ਼ਾਨਾ ਬਣਾਇਆ ਹੈ। ਕਿਤੇ ਨਾ ਕਦੇ ਕੋਈ ਐਕਸਟੋਰਸ਼ਨ ਦੀ ਗੱਲ ਹੁੰਦੀ ਹੈ ਤੇ ਕਦੇ ਕੋਈ ਆਪਸੀ ਰੰਜਿਸ਼ ਹੁੰਦੀ ਹੈ, ਉਸ ਦੇ ਬਾਰੇ ਗੱਲ ਹੁੰਦੀ ਹੈ। ਤੇ ਪਰ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਗੈਂਗਸਟਰਵਾਦ ਵੱਧ ਰਿਹਾ ਹੈ, ਇਹ ਕਿਵੇਂ ਖਤਮ ਹੋ ਸਕਦਾ ਹੈ?
ਸਿਮਰਨ, ਕਿਉਂਕਿ ਇਹ ਬਹੁਤ ਵੱਡਾ ਸਵਾਲ ਨੇ ਤੇ ਇਹਦਾ ਸਵਾਲ ਦਾ ਜਵਾਬ ਹਰ ਇਨਸਾਨ ਲੱਭ ਰਿਹਾ ਨੇ, ਕਿਉਂਕਿ ਇਹ ਕਹੀਂ ਨਾ ਕਹੀਂ ਪ੍ਰਸ਼ਾਸਨ ਤੇ ਸਰਕਾਰ ਦੋਨਾਂ 'ਚ ਉਂਗਲੀ ਚੱਕਣੇ ਵਾਲੀ ਗੱਲ ਹੈ, ਕਿਉਂਕਿ ਇਹ ਕੰਮ ਜਿਹੜਾ ਹੈਗਾ, ਜਿਹੜੇ ਗੈਂਗਸਟਰਾਂ ਨੂੰ ਲਗਾਤਾਰ ਜਿਸ ਤਰੀਕੇ ਤੇ ਸਿੰਗਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਕਬੱਡੀ ਵਾਲੇ ਖਿਲਾੜੀਆਂ ਨੂੰ ਧਮਕੀਆਂ ਮਿਲ ਰਹੇ ਨੇ, ਤੇ ਇਹ ਕਹੀਂ ਨਾ ਕਹੀਂ ਸਰਕਾਰ ਤੇ ਵੀ ਉਂਗਲੀ ਚੱਕ ਰਹੀਆਂ ਨੇ ਤੇ ਲੋਕਾਂ ਦਾ ਜੋ ਸਰਕਾਰ ਤੇ ਭਰੋਸਾ ਉਹ ਵੀ ਕਹੀਂ ਨਾ ਕਹੀਂ ਖਤਮ ਹੋ ਰਿਹਾ ਨੇ। ਤੇ ਫਿਰ ਅਬ ਦੇਖਣਾ ਤਾਂ ਇਹਦੇ ਮੈਂ ਵੀ ਜਾਣਨਾ ਚਾਹੁੰਦੀ ਕਿ ਇਸ ਤਰੀਕੇ ਦੇ ਮਾਮਲਾ ਨੂੰ ਕਿਸ ਤਰ੍ਹਾਂ ਖਤਮ ਕਰਿਆ ਜਾਏ, ਕਿਉਂਕਿ ਇਹ ਮਾਮਲਾ ਅੱਜ ਦਾ ਨਹੀਂ, ਬਹੁਤ ਪੁਰਾਣੇ ਟਾਈਮ ਦਾ ਚੱਲਦਾ ਆ ਰਿਹਾ ਨੇ ਤੇ ਗੈਂਗਸਟਰ ਦਾ ਕੌਨਫੀਡੈਂਸ ਵੱਧਦਾ ਜਾ ਰਿਹਾ ਹੈ। ਔਰ ਅਬ ਆਉਣੇ ਵਾਲੇ ਟਾਈਮ 'ਚ ਆਪਾਂ ਵੀ ਦੇਖਾਂਗੇ ਕਿ ਸਰਕਾਰ, ਪ੍ਰਸ਼ਾਸਨ ਐਡੇ ਕਿਹੜੇ ਕਦਮ ਉਠਾਏਂਗੇ। ਤੇ ਦੂਸਰੀ ਗੱਲ ਸਿਮਰਨ ਇਹ ਵੀ ਹੈ ਕਿ ਜਿੰਨੇ ਵੀ ਗੈਂਗਸਟਰ ਹੈ ਉਹ ਆਪਣੇ ਦੇਸ਼ ਤੇ ਦੂਸਰੇ ਦੇਸ਼ ਚਲੇ ਜਾਂਦੇ ਨੇ, ਉੱਥੇ ਬੈਠ ਕੇ ਜੋ ਇਹ ਕੰਮ ਕਰਿਆ ਜਾਂਦਾ ਨੇ, ਤੇ ਲਾਰੈਂਸ ਬਿਸ਼ਨੋਈ ਦਾ ਹਰ ਮੈਟਰ 'ਚ ਨਾਮ ਜ਼ਰੂਰ ਆਉਂਦੇ ਨੇ। ਤੇ ਪਰ ਸੋਚਣ ਵਾਲੀ ਗੱਲ ਹੈ ਕਿ ਹਾਲੇ ਤੱਕ ਇਸ ਚੀਜ਼ ਨੂੰ ਕੰਟਰੋਲ ਕਿਉਂ ਨਹੀਂ ਕਰਿਆ ਗਿਆ, ਕਿਉਂਕਿ ਇਹ ਬਹੁਤ ਵੱਡਾ ਸਵਾਲ ਹੈ ਕਿ ਸਰਕਾਰ 'ਚ ਹੱਥ ਤੇ ਪਾਵਰ ਵੀ ਹੈ, ਸਾਰਾ ਕੁਛ ਨੇ, ਸਰਕਾਰ ਹੈ, ਤੇ ਫਿਰ ਵੀ ਲਾਰੈਂਸ ਬਿਸ਼ਨੋਈ ਗੈਂਗ ਕੌਨਫੀਡੈਂਸ ਦੇ ਵਿੱਚ ਕਿਉਂ ਹੈ? ਇੰਨਾ ਕੌਨਫੀਡੈਂਸ ਕਿ ਐਡੇ ਵੱਡੇ ਸਿੰਗਰਾਂ ਨੂੰ ਧਮਕੀ, ਸਿੱਧਾ ਜਾਨ ਦੇ ਮਾਰਨੇ ਕੀ ਧਮਕੀ ਦੀ ਜਾ ਰਹੀ ਨੇ, ਤੇ ਆਮ ਇਨਸਾਨ ਦੀ ਤਾਂ ਆਪਾਂ ਗੱਲ ਹੀ ਨਹੀਂ ਕਰ ਸਕਦੇ।
ਜੀ ਬਿਲਕੁਲ, ਜਿੱਦਾਂ ਲਾਰੈਂਸ ਬਿਸ਼ਨੋਈ ਦੀ ਤੁਸੀਂ ਗੱਲ ਕੀਤੀ ਆਰਤੀ, ਲਾਰੈਂਸ ਬਿਸ਼ਨੋਈ ਵੈਸੇ ਇਸ ਵੇਲੇ ਸਾਬਰਮਤੀ ਜੇਲ੍ਹ ਦੇ ਵਿੱਚ ਹੈ, ਗੁਜਰਾਤ ਦੇ ਵਿੱਚ ਹੈ, ਤੇ ਉਹਨਾਂ ਦੇ ਜਿਹੜੇ ਭਰਾ ਹੈਗੇ ਨੇ ਅਨਮੋਲ ਬਿਸ਼ਨੋਈ, ਉਹਨਾਂ ਨੂੰ ਵੀ ਰੀਸੈਂਟਲੀ ਇੰਡੀਆ ਭੇਜਿਆ ਗਿਆ ਤੇ ਇੰਡੀਆ 'ਚ ਉਹ ਹਜ ਉਹ ਵੀ ਜੇਲ੍ਹ ਦੇ ਵਿੱਚ ਹੈਗੇ ਨੇ। ਕਿਤੇ ਨਾ ਕਿਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਲਾਰੈਂਸ ਬਿਸ਼ਨੋਈ ਬਸ ਇੱਕ ਮੋਹਰਾ ਹੈ, ਉਹਨਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਈ ਜਾ ਰਹੀ ਹੈ, ਉਹਨਾਂ ਦੇ ਸਿਰਫ ਸ਼ਕਲ ਹੈ, ਪਿੱਛੋਂ ਕੰਮ ਕਰਾਉਣ ਵਾਲੇ ਲੋਕ ਕੋਈ ਹੋਰ ਹੀ ਹੈਗੇ ਨੇ। ਤੇ ਇਸ ਮਿਊਜ਼ਿਕ ਇੰਡਸਟਰੀ ਦੀ ਜੇ ਆਪਾਂ ਗੱਲ ਕਰੀਏ, ਪੰਜਾਬੀ ਮਿਊਜ਼ਿਕ ਇੰਡਸਟਰੀ ਦੀ, ਤੇ ਮਨਕੀਰਤ ਔਲਖ ਨੂੰ ਇੱਕ ਇਸ ਤਰੀਕੇ ਦਾ ਚਿਹਰਾ ਬਣਾਇਆ ਗਿਆ ਜਾਂ ਉਹਨਾਂ ਨੂੰ ਲੈ ਕੇ ਇਹ ਕਈ ਵਾਰ ਇੱਦਾਂ ਦੇ ਸਵਾਲ ਖੜੇ ਹੋਏ ਨੇ ਕਿ ਲਾਰੈਂਸ ਬਿਸ਼ਨੋਈ ਦੇ ਨਾਲ ਮਨਕੀਰਤ ਔਲਖ ਦੇ ਜਿਹੜੀ ਨਜ਼ਦੀਕੀਆਂ ਹੈਗੀਆਂ ਨੇ ਉਹ ਕਾਫੀ ਜ਼ਿਆਦਾ ਹੈਗੀਆਂ ਨੇ, ਜਿਸ ਦੇ ਚੱਲਦੇ ਮਨਕੀਰਤ ਔਲਖ ਦੇ ਉੱਤੇ ਹਮੇਸ਼ਾ ਉਂਗਲੀ ਚੁੱਕੀ ਗਈ ਹੈ, ਭਾਵੇਂ ਉਹ ਸਿੱਧੂ ਮੂਸੇਵਾਲਾ ਦੇ ਮਰਡਰ ਦੀ ਗੱਲ ਹੋਵੇ ਕਿ ਸਿੱਧੂ ਮੂਸੇਵਾਲਾ ਦੇ ਮਰਡਰ ਦੇ ਪਿੱਛੇ ਕਿਤੇ ਨਾ ਕਿਤੇ ਮਨਕੀਰਤ ਔਲਖ ਦਾ ਹੱਥ ਹੈ, ਕਿਉਂਕਿ ਮਰਡਰ ਤੋਂ ਬਾਅਦ ਮਨਕੀਰਤ ਔਲਖ ਅਬਰੋਡ ਚੱਲ ਗਏ ਸਨ। ਮੂਸੇਵਾਲਾ ਦੀ ਮੂਸੇਵਾਲਾ ਦਾ ਕਤਲ ਹੋਇਆ ਸੀ ਉਨੱਤੀ ਮਈ ਨੂੰ। ਉਨੱਤੀ ਮਈ ਤੋਂ ਬਾਅਦ ਕੁਝ ਹੀ ਦਿਨਾਂ ਤੋਂ ਬਾਅਦ ਮਨਕੀਰਤ ਔਲਖ ਅਬਰੋਡ ਚੱਲ ਗਏ ਸਨ। ਹਾਲਾਂਕਿ ਇਸ ਦੇ ਉੱਤੇ ਉਹਨਾਂ ਨੇ ਸਪਸ਼ਟ ਕੀਤਾ ਇੱਕ ਇੰਟਰਵਿਊ ਦੇ ਦੌਰਾਨ ਕਿ ਉਹਨਾਂ ਦਾ ਬੇਟਾ ਹੋਣਾ ਸੀ, ਤਾਂ ਕਰਕੇ ਉਹ ਬਾਹਰ ਚੱਲ ਗਈ ਸੀ, ਇੰਡੀਆ ਛੱਡ ਕੇ ਚੱਲ ਗਏ ਸੀ। ਪਰ ਲੋਕਾਂ ਨੇ ਇਸ ਤਰੀਕੇ ਦੀ ਖਬਰਾਂ ਫੈਲਾਈਆਂ ਕਿ ਮਨਕੀਰਤ ਭੱਜ ਗਿਆ ਕਿਉਂਕਿ ਉਸ ਦਾ ਸਿੱਧੂ ਮੂਸੇਵਾਲਾ ਦੀ ਮੌਤ ਦੇ ਵਿੱਚ ਹੱਥ ਸੀਗਾ। ਪਰ ਫਿਰ ਵੀ ਲੋਕ ਇਹੀ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਇੰਡਸਟਰੀ ਦੇ ਵਿੱਚ ਜਿਹੜਾ ਵੀ ਜੋ ਵੀ ਇਹ ਚੀਜ਼ਾਂ ਚੱਲ ਰਹੀਆਂ ਨੇ, ਗਾਇਕਾਂ ਦੇ ਉੱਤੇ ਹਮਲੇ ਹੋ ਰਹੇ ਨੇ ਜਾਂ ਉਹਨਾਂ ਨੂੰ ਐਕਸਟੋਰਸ਼ਨ ਕਾਲ ਆ ਰਹੇ ਨੇ, ਉਹਨਾਂ ਦੇ ਉਹਨਾਂ ਨੂੰ ਮਾਰਨ ਤੋਂ ਜਾਨੋਂ ਮਾਰਨ ਦੀ ਧਮਕੀਆਂ ਮਿਲ ਰਹੀਆਂ ਨੇ, ਇਸ ਦੇ ਪਿੱਛੇ ਕਿਤੇ ਨਾ ਕਿਤੇ ਮਨਕੀਰਤ ਔਲਖ ਦਾ ਹੱਥ ਹੈ। ਤੁਹਾਨੂੰ ਕੀ ਲੱਗਦਾ ਹੈ, ਮਨਕੀਰਤ ਔਲਖ ਦਾ ਕੋਈ ਇਨਵੋਲਵਮੈਂਟ ਹੈ ਇਸ 'ਚ?
ਸਿਮਰਨ, ਆਪਾਂ ਇਹ ਗੱਲ ਨਹੀਂ ਕਹਿ ਸਕਦੇ ਹਾਂ ਕਿਉਂਕਿ ਹਾਲੇ ਤੱਕ ਕੋਈ ਪ੍ਰੂਫ ਇੱਦਾਂ ਦਾ ਮਿਲਿਆ ਨਹੀਂ ਹੈਗਾ। ਪਰ ਸਿਮਰਨ, ਮੈਂ ਤੁਸੀਂ ਇੱਕ ਗੱਲ ਕਹੀ ਸੀ ਕਿ ਹਾਂ, ਜਿਹੜਾ ਲਾਰੈਂਸ ਬਿਸ਼ਨੋਈ ਹੈ, ਕਿਤੇ ਨਾ ਕਿਤੇ ਉਹਨਾਂ ਦਾ ਨਾਮ ਇਸਤੇਮਾਲ ਕਰਕੇ ਜਿਹੜੇ ਕੰਧੇ 'ਤੇ ਬੰਦੂਕ ਚਲਾਉਣ ਵਾਲਾ ਕੰਮ ਕਰੇ ਜਾ ਰਹੇ ਨੇ। ਬਟ ਇਹ ਹੈ ਕਿ ਕਿਸੇ ਨੂੰ ਜੇਲ੍ਹ ਤੇ ਬਾਹਰ ਆਉਣ ਦੀ ਜ਼ਰੂਰਤ ਨਹੀਂ, ਜੇ ਜੇਲ੍ਹ 'ਤੇ ਬਹਿ ਕੇ ਹੀ ਉਹਨਾਂ ਦਾ ਸਾਰਾ ਕੰਮ ਹੋ ਰਿਹਾ ਨੇ, ਕਿਉਂਕਿ ਇਹ ਸਰਕਲ ਹੈ ਸਾਰਾ ਦਾ ਸਾਰਾ। ਤੁਸੀਂ ਸੋਚ ਸਕਦੇ ਹੋ ਗੋਲਡਨ ਬਰਾੜ ਜਿਹੜਾ ਕੈਨੇਡਾ, ਹਾਂ ਕੈਨੇਡਾ, तो वहाँ पर ਬੈਠ ਕੇ ਅਗਰ ਉਹ ਕੈਨੇਡਾ 'ਚ ਬਹਿ ਕੇ ਜਦੋਂ ਆਪਣਾ ਇੱਥੇ ਇੰਡੀਆ 'ਚ ਕੰਟਰੋਲ ਕਰ ਸਕਦੇ ਨੇ, ਹਰ ਚੀਜ਼ ਨੂੰ ਕਰ ਸਕਦੇ ਨੇ, ਤਾਂ ਫਿਰ ਜੇਲ੍ਹ 'ਤੇ ਬਹਿ ਕੇ ਬਾਹਰ ਕਿੰਨਾ ਹੀ ਮੁਸ਼ਕਿਲ ਹੈ ਕੰਮ ਕਰਨਾ, ਹੈ ਨਾ?
ਗੋਲੀ ਬਰਾ ਕੈਨੇਡਾ, ਹਾਂ।
ਅਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਦਾ ਸਾਰਾ ਦਾ ਸਰਕਲ ਹੈ, ਸਰਕਲ ਚੱਲ ਰਿਹਾ ਨੇ ਬਾਹਰ, ਇਹਨਾਂ ਦੇ ਬਹੁਤ ਸਾਰੇ ਲੋਕ ਹੈਗੇ ਅਤੇ ਇਹਨਾਂ ਨੂੰ ਜੇਲ੍ਹ 'ਤੇ ਬਾਹਰ ਆਉਣੇ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹਨਾਂ ਦਾ ਸਰਕਲ ਹੀ ਐਡਾ ਵੱਡਾ ਕਿ ਇਹਨਾਂ ਨੂੰ ਅੰਦਰ ਦੇ ਬਹਿ ਕੇ ਬਹੁਤ ਸਾਰਾ ਕੰਮ ਜਿਹੜਾ ਹੈ ਬਾਹਰ ਜੋ ਹੈ ਕਰਵਾ ਸਕਦੇ ਨੇ ਅਤੇ ਧਮਕੀਆਂ ਦੇਣਾ ਤਾਂ ਬਹੁਤ ਨੋਰਮਲ ਗੱਲ ਹੋ ਚੁੱਕੀ ਹੈ ਅੱਜ ਕੱਲ੍ਹ।
ਤੇ ਇੱਕ ਸਿਰਫ ਪਪੂਲੈਰਿਟੀ ਲਈ ਇਹ ਚੀਜ਼ ਕਹਿੰਦੇ ਨੇ ਕਿ ਸਾਨੂੰ ਬਈ ਤਾਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਫਲਾਣੇ ਗੈਂਗਸਟਰ ਨੇ।
ਸਿਮਰਨ, ਕੁਛ ਸਿੰਗਰ ਸਿੰਗਰ ਜਾਂ ਆਰਟਿਸਟ ਦੀ ਗੱਲ ਕਰ ਸਕਦੇ ਨੇ, ਪਰ ਸਾਰਿਆਂ ਦੀ ਗੱਲ ਨਹੀਂ ਕਰ ਸਕਦੇ। ਸਲਮਾਨ ਖਾਨ ਬਹੁਤ ਬੜਾ ਨਾਮ ਹੈ, ਬਹੁਤ ਵੱਡਾ ਨਾਮ ਨੇ ਸਲਮਾਨ ਖਾਨ, ਅਤੇ ਬੀ ਪ੍ਰਾਕ ਤਾਂ ਤੁਸੀਂ ਜਾਣਦੇ ਹੋ ਬਾਲੀਵੁੱਡ ਪੰਜਾਬ ਦੋਨੇ ਇੰਡਸਟਰੀਆਂ 'ਚ ਬਥੇਰਾ ਬਹੁਤ ਵੱਡਾ ਨਾਮ ਉਹਨਾਂ ਨੇ ਦੋਨਾਂ ਨੇ ਬਣਾਇਆ ਨੇ। ਅਤੇ ਜੇ ਉਹਨਾਂ ਨੂੰ ਧਮਕੀਆਂ ਮਿਲ ਸਕਦੀ ਨੇ ਤਾਂ ਕਿਸੇ ਨੂੰ ਵੀ ਧਮਕੀਆਂ ਮਿਲ ਸਕਦੀ ਹੈ। ਤਾਂ ਆਪਾਂ ਇਹ ਕਹਿ ਨਹੀਂ ਸਕਦੇ ਕਿ ਹਾਂ ਸਿਰਫ ਸਿਰਫ ਆਪਣੇ ਨਾਮ ਕੇ ਲੀਏ, ਆਪਣੇ ਕੰਮ ਕੇ ਲੀਏ ਉਹਨਾਂ ਨੇ ਸਿਰਫ ਆਪਣਾ ਮਤਲਬ ਕਿ ਇਹ ਧਮਕੀ ਵਾਲਾ ਜੋ ਮੈਟਰ ਹੈ, ਮਾਮਲਾ ਉਠਾਇਆ ਨੇ, ਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹਨਾਂ ਨੂੰ ਵੀ ਜਿਹੜੇ ਸਲਮਾਨ ਖਾਨ ਨੇ ਇਹਨਾਂ ਨੂੰ ਵੀ ਧਮਕੀ ਮਿਲੀ ਹੈ ਅਤੇ ਇਹਨਾਂ ਦੀ ਸਿਕਿਉਰਿਟੀ ਬੜਾਈ ਗਈ ਨੇ, ਫਿਰ ਬੀ ਪ੍ਰਾਕ ਨੂੰ ਵੀ ਹੁਣ ਧਮਕੀ ਮਿਲੀ ਹੈ। ਅਤੇ ਹੋ ਵੀ ਸਕਦਾ ਅਤੇ ਨਹੀਂ ਵੀ ਹੋ ਸਕਦਾ ਹੈ। ਬਟ ਹੁਣ ਇਹ ਗੱਲ ਹੈ ਕਿ ਜਿਹੜੇ ਤੁਸੀਂ ਇਹ ਆਪ ਆਪਾਂ ਹੈਗੇ ਇਸ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ, ਕਿਉਂਕਿ ਸਿੱਧੂ ਮੂਸੇ ਵਾਲੇ ਨਾਲ ਜਿਹਦੇ ਐਡੀ ਵੱਡੀ ਗੱਲ ਹੋਈ, ਐਡੀ ਬੜੀ ਬਾਤ ਹੋਈ ਹੈ ਉਹਨਾਂ ਦੀ, ਜਿਸ ਤਰੀਕੇ ਦੇ ਉਹਨਾਂ ਦਾ ਮਰਡਰ ਕਰਿਆ ਗਿਆ ਹੈ, ਅਤੇ ਇਸ ਚੀਜ਼ ਨੂੰ ਆਪਾਂ ਹਲਕੇ 'ਚ ਨਹੀਂ ਲੈ ਸਕਦੇ।
ਜੀ ਬਿਲਕੁਲ, ਆਰਤੀ ਨੇ ਜਿਵੇਂ ਕਿਹਾ ਕਿ ਇਸ ਚੀਜ਼ ਨੂੰ ਆਪਾਂ ਬਿਲਕੁਲ ਵੀ ਹਲਕੇ 'ਚ ਨਹੀਂ ਲੈ ਸਕਦੇ ਨੇ। ਪੰਜਾਬ 'ਚ ਗੈਂਗਸਟਰਵਾਦ ਜੋ ਹੈ ਉਹ ਕਾਫੀ ਜ਼ਿਆਦਾ ਵੱਧਦਾ ਜਾ ਰਿਹਾ, ਭਾਵੇਂ ਉਹ ਨੇਤਾਵਾਂ ਦੀ ਗੱਲ ਹੋਵੇ ਜਾਂ ਫਿਰ ਗਾਇਕਾਂ ਦੀ ਗੱਲ ਹੋਵੇ, ਪੰਜਾਬੀ ਕਲਾਕਾਰਾਂ ਦੀ ਗੱਲ ਹੋਵੇ। ਆਏ ਦਿਨ ਅਸੀਂ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਨੂੰ ਜਾਨੋਂ ਮਾਰਨ ਦੀ ਧਮਕੀ ਮਿਲਦੀ ਹੈ। ਕਦੇ ਉਹ ਐਕਸਟੋਰਸ਼ਨ ਕਾਲ ਹੁੰਦਾ ਹੈ ਤਾਂ ਕਦੇ ਕਿਸੇ ਤੋਂ ਨਜ਼ਦੀਕੀਆਂ ਨੂੰ ਘਟਾਉਣ ਲਈ ਉਹ ਕਾਲ ਹੁੰਦਾ ਹੈ ਜਾਂ ਮੈਸੇਜ ਹੁੰਦਾ ਹੈ, ਏਪੀ ਢਿੱਲੋਂ ਨੂੰ ਕਿਹਾ ਗਿਆ ਕਿ ਸਲਮਾਨ ਖਾਨ ਤੋਂ ਆਪਣੀ ਨਜ਼ਦੀਕੀਆਂ ਘਟਾ ਦਿਓ, ਨਹੀਂ ਤਾਂ ਜਾਨੋਂ ਮਾਰ ਦਿੱਤਾ ਜਾਵੇਗਾ। ਤੇ ਹੁਣ ਬੀ ਪਰਾਕ ਤੋਂ ਐਕਸਟੋਰਸ਼ਨ ਕਾਲ ਆਇਆ ਹੈ, ਉਹਨਾਂ ਤੋਂ ਦਸ ਕਰੋੜ ਰੁਪਏ ਮੰਗੇ ਗਏ ਹੈ, ਇੱਕ ਹਫਤੇ ਦੀ ਉਹਨਾਂ ਨੂੰ ਮੋਹਲਤ ਦਿੱਤੀ ਗਈ ਹੈ। ਤੇ ਇਸ ਦੇ ਰਿਗਾਰਡ ਇਸ ਦੇ ਵਿੱਚ ਜ- ਜਦੋਂ ਤੋਂ ਇਹ ਧਮਕੀ ਜਿੱਦਾਂ ਹੀ ਸਾਹਮਣੇ ਆਈ, ਦਿਲਨੂਰ ਨੂੰ, ਜਿਹੜੇ ਜ- ਬੀ ਪਰਾਕ ਦੇ ਫਰੈਂਡ ਹੈਗੇ ਨੇ, ਸਿੰਗਰ ਹੈਗੇ ਨੇ ਦਿਲਨੂਰ, ਜਿੱਦਾਂ ਹੀ ਉਹਨਾਂ ਨੂੰ ਇਹ ਧਮਕੀ ਭਰਾ ਵੌਇਸ ਮੈਸੇਜ ਆਇਆ ਅ, ਅਰਜੁਨ ਬਿਸ਼ਨੋਈ ਦੇ ਵੱਲੋਂ, ਉਹਨਾਂ ਨੇ ਤੁਰੰਤ ਆਪਣਾ ਮੋਹਾਲੀ ਦੇ ਵਿੱਚ ਇਸ ਨੂੰ ਲੈ ਕੇ ਰਿਪੋਰਟ ਦਰਜ ਕਰਾਈ ਤੇ ਐਸਐਸਪੀ ਮੋਹਾਲੀ ਨੇ ਮੁਕੱਦਮਾ ਦਰਜ ਕਰ ਜਲਦ ਤੋਂ ਜਲਦ ਜਿਹੜੇ ਹੈਗੇ ਨੇ ਇਸ ਦੇ ਪਿੱਛੇ ਦੇ ਜੋ- ਜੋ ਵੀ ਇਸ ਦੇ ਪਿੱਛੇ ਹੈਗਾ, ਉਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗਹਿਨਤਾ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਸਵਾਲ ਹਜੇ ਵੀ ਸਭ ਤੋਂ ਵੱਡਾ ਇਹੀ ਹੈ ਕਿ ਅਖੀਰਕਾਰ ਪੰਜਾਬ ਦੇ ਵਿੱਚ ਗੈਂਗਸਟਰਵਾਦ ਕਦੋਂ ਕੁ ਖਤਮ ਹੋਵੇਗਾ? ਇਹ ਧਮਕੀਆਂ ਆਣੀਆਂ ਬਾਹਰੋਂ, ਅਬਰੋਡ ਤੋਂ, ਕੈਨੇਡਾ, ਅਮਰੀਕਾ ਬੈਠੇ ਜਿਹੜੇ ਗੈਂਗਸਟਰ ਹੈਗੇ ਨੇ, ਉਹਨਾਂ ਦੇ ਪੱਖੋਂ ਪੰਜਾਬੀ ਆਰਟਿਸਟਾਂ ਨੂੰ, ਬਾਲੀਵੁੱਡ ਦੇ ਆਰਟਿਸਟਾਂ ਨੂੰ ਇਹ ਧਮਕੀਆਂ ਕਦੋਂ ਕੁ ਆਣੀਆਂ ਖਤਮ ਹੋਣਗੀ? ਸਰਕਾਰ ਦੇ ਉੱਤੇ ਵੱਡਾ ਸਵਾਲ ਖੜਾ ਹੁੰਦਾ ਹੈ, ਸਾਡੇ ਪ੍ਰਸ਼ਾਸਨ ਦੇ ਉੱਤੇ ਵੱਡਾ ਸਵਾਲ ਖਤ- ਖ- ਖੜਾ ਹੁੰਦਾ ਹੈ ਕਿ ਅਖੀਰਕਾਰ ਇਹ ਗੈਂਗਸਟਰ ਹਜੇ ਤੱਕ ਫੜੇ ਕਿਉਂ ਨਹੀਂ ਜਾ ਰਹੇ ਤੇ ਇੰਨੇ ਅ, ਆਸਾਨੀ ਦੇ ਨਾਲ ਇਹ ਅ, ਆਰਟਿਸਟਾਂ ਨੂੰ ਕਿਵੇਂ ਟਾਰਗੇਟ ਕਰ ਦੇ- ਕਰ ਸਕਦੇ ਨੇ? ਕਿਉਂਕਿ ਆਪਾਂ ਪਿੱਛੇ ਦੇਖਿਆ ਕਿ ਬੀਤੇ ਦਿਨਾਂ ਪੰਜਾਬ 'ਚ ਕਈ ਸਾਰੇ ਅ, ਆਪਣੇ ਇੱਕ ਜਰਮਲ ਸਿੰਘ ਆਪ ਦੇ ਅ, ਪ- ਪੰਚ ਵੀ ਸੀਗੇ ਤਰਨ ਤਾਰਨ ਤੋਂ, ਜਿਨ੍ਹਾਂ ਦੇ ਉੱਤੇ ਅ, ਸਰੇਆਮ ਇੱਕ ਮ, ਵਿਆਹ ਸਮਾਰੋਹ ਦੇ ਦੌਰਾਨ ਉਹਨਾਂ ਨੂੰ ਗੋਲੀ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਤੇ ਹੁਣ ਬੀ ਪਰਾਕ ਦੇ ਲਈ ਇਹ ਜਿਹੜਾ ਐਕਸਟੋਰਸ਼ਨ ਕਾਲ ਆਇਆ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਫੁੱਲ ਸਟਾਪ ਹੈ ਉਹ ਕਦੋਂ ਕੁ ਲੱਗੇਗਾ? ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦ- ਅ, ਦੱਸਿਓ ਤੇ ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਤਮਾਮ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by nature, only on India News Punjab digital.